ਮੈਂ BCA ਕੀਤੀ ਹੋਈ ਹੈ। ਕੜ੍ਹੀ ਨਾਲ ਆ ਬਣਾਏ ਆ ਚਾਵਲ, ਮਾਂਹ ਰਾਜਮਾਂਹ ਬਣਾਏ ਹੋਏ, ਸੁੱਕੇ ਆਲੂ। ਘਰ ਦਾ ਬਣਿਆ ਹੋਇਆ ਤੁਹਾਨੂੰ ਇੱਥੇ ਟੇਸਟੀ ਖਾਣਾ ਮਿਲਦਾ ਵਾ, ਜਿਹਦੇ ਚ ਅੱਜ ਅਸੀਂ ਬਣਾਇਆ ਹੈ ਮਾਂਹ ਰਾਜਮਾਂਹ, ਚੌਲ, ਇੱਕ ਸੁੱਕੀ ਸਬਜ਼ੀ ਤੇ ਨਾਲ ਕੜ੍ਹੀ। ਜ਼ਿਆਦਾਤਰ ਤੁਹਾਨੂੰ ਪਤਾ ਬਾਹਰੋਂ ਖਾਣਾ ਮਿਲਦਾ ਹੈਗਾ ਢਾਬਿਆਂ ਤੋਂ, ਪਰ ਉਹ ਬਹੁਤ ਜ਼ਿਆਦਾ ਮਸਾਲੇ ਵਗੈਰਾ ਯੂਜ਼ ਕਰਦੇ ਤੇ ਨਹੀਂ ਨਹੀਂ, ਉਹਨੇ ਸੋਚਿਆ ਕਿ ਕੋਈ ਡੀਸੈਂਟ ਜਿਹਾ ਨਾਂ ਰੱਖਣਾ ਜਿਹੜਾ ਇੱਥੇ ਕਿਤੇ ਹੋਵੇ ਨਾ, ਅਲੱਗ ਜਿਹਾ ਨਾਂ ਰੱਖਣਾ ਜੇ ਕਿਤੇ ਅੰਮ੍ਰਿਤਸਰ ਨਹੀਂ ਹੈ। ਫਿਰ ਕੀ ਹੈ, ਪੜ੍ਹਾਈ ਕਰਕੇ, ਪੜ੍ਹਾਈ ਮੈਟਰ ਨਹੀਂ ਕਰਦੀ, ਮੇਨ ਹੈ ਕਿ ਤੁਸੀਂ ਆਪਣੇ ਫੈਮਿਲੀ ਦੇ ਨਾਲ ਤੁਸੀਂ ਹੱਥ ਵਟਾਉਂਦੇ ਪਏ, ਇਹ ਜ਼ਿਆਦਾ ਮੈਟਰ ਕਰਦਾ। ਮੇਰਾ ਨਾਂ ਹੈਗਾ ਵਾ ਹਰਮਨਦੀਪ ਕੌਰ। ਅਸੀਂ ਇੱਥੇ ਬਣਾਉਂਦੇ ਹੈਗੇ ਘਰ ਦਾ ਬਣਿਆ ਹੋਇਆ ਤੁਹਾਨੂੰ ਇੱਥੇ ਟੇਸਟੀ ਖਾਣਾ ਮਿਲਦਾ ਵਾ, ਜਿਹਦੇ ਚ ਅੱਜ ਅਸੀਂ ਬਣਾਇਆ ਹੈ ਮਾਂਹ ਰਾਜਮਾਂਹ, ਚੌਲ, ਇੱਕ ਸੁੱਕੀ ਸਬਜ਼ੀ ਤੇ ਨਾਲ ਕੜ੍ਹੀ। ਕਿਉਂਕਿ ਤੁਹਾਨੂੰ ਪਤਾ ਕਿ ਵੈਸੇ ਵੀ ਜ਼ਿਆਦਾਤਰ ਤੁਹਾਨੂੰ ਪਤਾ ਬਾਹਰੋਂ ਖਾਣਾ ਮਿਲਦਾ ਹੈਗਾ ਢਾਬਿਆਂ ਤੋਂ, ਪਰ ਉਹ ਬਹੁਤ ਜ਼ਿਆਦਾ ਮਸਾਲੇ ਵਗੈਰਾ ਯੂਜ਼ ਕਰਦੇ ਤੇ ਘਰ ਦਾ ਖਾਣਾ ਜਿਹੜਾ ਬਣਿਆ ਹੁੰਦਾ, ਉਹਨਾਂ ਤੁਹਾਨੂੰ ਪਤਾ ਕਿ ਮੇਨ ਅਸੀਂ ਇਹ ਚੀਜ਼ ਦਾ ਧਿਆਨ ਰੱਖਿਆ ਕਿ ਕੋਈ ਵੀ ਆਰਾਮ ਨਾਲ ਖਾਣਾ ਖਾ ਸਕੇ, ਕੋਈ ਬਿਮਾਰ ਨਾ ਹੋਵੇ ਨਾ। ਜਿੱਦਾਂ ਅਸੀਂ ਘਰੇ ਬਣਾ ਕੇ ਖਾਂਦੇ, ਇਦਾਂ ਹੀ ਆਪਾਂ ਇੱਥੇ ਆਪਾਂ ਖਾਣਾ ਬਣਾ ਕੇ ਲਿਆਉਂਦੇ ਹੈਗੇ। ਸ਼ੁਰੂ ਆਪਾਂ ਤਾਂ ਸ਼ੁਰੂ ਤੋਂ ਹੀ ਇਸ ਲਾਈਨ ਦੇ ਵਿੱਚ ਰਹੇ ਹਾਂ। ਬਾਅਦ ਚ ਚਲੋ ਘਰਦਿਆਂ ਦੀ ਸਪੋਰਟ ਹੀ, ਕਹਿੰਦੇ ਚਲੋ ਆਪਾਂ ਰਲ ਕੇ ਕੰਮ ਇਹ ਵਾਲਾ ਖੋਲ੍ਹ ਲੈਂਦੇ ਆ, ਮੇਰੇ ਮੰਮਾ ਜੀ ਜਿਹੜੇ ਆ, ਫਿਰ ਅਸੀਂ ਇਹ ਵਾਲਾ ਕੰਮ ਖੋਲ੍ਹ ਲਿੱਤਾ।
ਨਾਮ ਬਹੁਤ ਸੋਹਣਾ ਰੱਖਿਆ ਜੀ, ਓਏ ਭੁੱਖੜ।
ਹਾਂਜੀ, ਇਹ ਮੇਰਾ ਬ੍ਰਦਰ ਹੈ, ਉਹਨੇ ਸੋਚਿਆ ਸੀਗਾ ਨਾਂ, ਉਹਨੇ ਰੱਖਿਆ ਨਾਂ ਇਹ ਵਾਲਾ। ਡੀਸੈਂਟ ਜਿਹਾ ਨਾਂ ਰੱਖਣਾ ਜਿਹੜਾ ਇੱਥੇ ਕਿਤੇ ਹੋਵੇ ਨਾ, ਅਲੱਗ ਜਿਹਾ ਨਾਂ ਰੱਖਣਾ ਜੇ ਕਿਤੇ ਅੰਮ੍ਰਿਤਸਰ ਚ ਸਾਰੇ ਨਾ ਹੋਵੇ, ਸੋ ਉਹਨੇ ਇਹ ਸੋਚ ਕੇ ਨਾਂ ਰੱਖਿਆ ਵਾਲਾ।
ਦਿਖਾਓਗੇ ਕੀ ਕੁਛ ਹੈਗਾ ਜੀ?
ਆਓ ਦਿਖਾਉਂਦੇ ਤੁਹਾਨੂੰ, ਆਜੋ ਆਜੋ ਆਜੋ। ਹਾਂਜੀ, ਤੁਹਾਡਾ ਕੀ ਦੀਦੀ? ਕੌਣ ਸੀ?
ਪੜ੍ਹੇ ਕਿੰਨਾ ਹੋ ਵੈਸੇ ਤੁਸੀਂ?
ਮੈਂ BCA ਕੀਤੀ ਹੋਈ ਹੈ।
ਇੰਨੀ ਪੜ੍ਹਾਈ ਕਰਕੇ ਵੀ ਤੇ ਇੱਕ ਰੇਹੜੀ ਕਿਉਂ ਕਿਰਤ ਕਰਦਾ ਹੈ?
ਕਿਰਤ ਕਰਨੀ ਹੈ, ਫਿਰ ਕੀ ਹੈ, ਪੜ੍ਹਾਈ ਕਰਕੇ, ਪੜ੍ਹਾਈ ਮੈਟਰ ਨਹੀਂ ਕਰਦੀ, ਮੇਨ ਹੈ ਕਿ ਤੁਸੀਂ ਆਪਣੇ ਫੈਮਿਲੀ ਦੇ ਨਾਲ ਤੁਸੀਂ ਹੱਥ ਵਟਾਉਂਦੇ ਪਏ, ਇਹ ਜ਼ਿਆਦਾ ਮੈਟਰ ਕਰਦਾ।
ਕੀ ਕੁਛ ਬਣਾਇਆ?
ਅੱਜ ਅਸੀਂ ਬਣਾਏ ਹੋਏ ਆ ਮਾਂਹ ਰਾਜਮਾਂਹ, ਠੀਕ ਹੈ। ਹਾਂਜੀ, ਮਾਂਹ ਰਾਜਮਾਂਹ ਬਣਾਏ ਹੋਏ ਆ।
ਵੇਖਣ ਚ ਬਹੁਤ ਵਧੀਆ ਲੱਗ ਰਿਹਾ, ਕੀ ਕੁਛ ਪਾਇਆ ਹੋਇਆ?
ਇਹਦੇ ਚ ਘਰ ਦੇ ਹੀ ਮਸਾਲੇ ਬਣੇ ਪਾਏ ਹੋਏ ਆ, ਕੁਛ ਐਕਸਟਰਾ ਨਹੀਂ ਪਾਇਆ ਹੋਇਆ ਇਹਦੇ ਵਿੱਚ, ਠੀਕ ਹੈ। ਨਾਲ ਅਸੀਂ ਖੁੱਲ ਗਏ ਨੀ।
ਔਖਾ ਬਹੁਤ ਹੋ ਜਾਂਦਾ ਲੱਗਦਾ ਇੱਕ ਲਾਈਨ ਦਾ।
ਨਾਲ ਆ ਬਣਾਏ ਆ ਚਾਵਲ।
ਸਿੰਪਲ ਕਿਉਂ ਸੋਚਿਆ ਖਾਣਾ ਬਣਾਉਣ ਵਾਸਤੇ ਅੰਮ੍ਰਿਤਸਰ ਦੇ ਵਿੱਚ?
ਸਿੰਪਲ ਇੱਥੇ ਘਰ ਦਾ ਅਸੀਂ ਸਾਰਿਆਂ ਨੂੰ, ਸਾਰਿਆਂ ਦੇ ਧਿਆਨ, ਸਾਰਿਆਂ ਦੀ ਸਿਹਤ ਨੂੰ ਧਿਆਨ ਚ ਰੱਖਦੇ ਅਸੀਂ ਸਾਰਾ ਕੁਝ ਘਰ ਦਾ ਬਣਿਆ ਖਾਣਾ ਬਣਾਉਂਦੇ ਆ। ਅਸੀਂ ਬਣਾਏ ਹੋਏ ਆ ਸੁੱਕੇ ਆਲੂ ਤੇ ਇਹ ਅਸੀਂ ਬਣਾਏ ਆ ਬਿਨਾਂ ਪਿਆਜ਼ ਤੋਂ, ਕਿ ਜਦੋਂ ਕੋਈ ਹੁਣ ਦਿਨ ਚੱਲਦੇ ਪਏ ਨਰਾਤਿਆਂ ਦੇ, ਇਸ ਕਰਕੇ ਇਹਨੂੰ ਧਿਆਨ ਚ ਰੱਖਦੇ ਹੋਏ ਆਪਾਂ ਹੁਣ ਬਿਨਾਂ ਇੱਕ ਲਸਣ ਪਿਆਜ਼ ਤੋਂ ਸਬਜ਼ੀ ਬਣਾਈ ਆ। ਹਾਂਜੀ, ਇੱਕ ਸਬਜ਼ੀ ਬਣਾਈ ਆ। ਨਾਲ ਅਸੀਂ ਬਣਾਈ ਹੋਈ ਹੈ ਕੜ੍ਹੀ। ਜੀ ਤੁਸੀਂ ਕੀ ਲੈਣਾ? ਕੜ੍ਹੀ? ਕੜ੍ਹੀ ਚ ਵੀ ਅਸੀਂ ਘਰ ਦੇ ਬਣੇ ਹੋਏ ਪਕੌੜੇ ਪਾਉਂਦੇ ਆ ਤੇ ਆਪਾਂ ਸਾਡੀ ਜਿਹੜੀ ਕੜ੍ਹੀ ਇਹ ਬਣਦੀ ਹੈਗੀ ਲੱਸੀ ਦੀ।
ਕਾਹਦੀ ਬਣਦੀ ਹੈ?
ਲੱਸੀ ਦੀ ਕੜ੍ਹੀ ਬਣਾਉਂਦੇ ਆ।
ਲੌਕੀ ਦੇ ਬਾਰੇ?
ਇਮਲੀ ਦੀ ਬਣਾਉਂਦੇ ਆ ਜਾਂ ਹੋਰ ਕਿਸੇ ਚੀਜ਼?
ਨਹੀਂ ਨਹੀਂ, ਅਸੀਂ ਆਪਾਂ ਲੱਸੀ ਦੀ ਕੜੀ ਬਣਾਉਂਦੇ ਆ।
ਲੱਸੀ ਦੀ ਖਾਸ ਕਿਉਂ?
ਸਾਡੀ ਕਿਉਂਕਿ ਇਮਲੀ ਦੇ ਨਾਲ ਤੁਹਾਨੂੰ ਪਤਾ ਜੇ ਆਪਾਂ ਖੱਟੀ ਚੀਜ਼ ਬਣਾਵਾਂਗੇ ਤਾਂ ਲੋਕਾਂ ਦੇ ਫਿਰ ਗਲੇ ਖਰਾਬ ਹੋਣਗੇ। ਫਿਰ ਜੇ ਅਸੀਂ ਘਰ ਦਾ ਖਾਣਾ ਬਣਾਉਂਦੇ ਹਾਂ, ਫਿਰ ਆਪਾਂ ਕਿ ਜਿੱਦਾਂ ਅਸੀਂ ਘਰੇ ਖਾਂਦੇ, ਫਿਰ ਆਪਾਂ ਉਹ ਸੋਚ ਕੇ ਕਿ ਨਹੀਂ, ਜਿੱਦਾਂ ਘਰੇ ਆਪਾਂ ਬਣਾ ਕੇ ਖਾਂਦੇ ਲੱਸੀ ਦੀ, ਇਦਾਂ ਹੀ ਆਪਾਂ ਕੜੀ ਬਣਾਉਣੀ ਇੱਥੇ।
ਫਿਰ ਜਿੰਨਾ ਤੁਸੀਂ ਇੰਨਾ ਕੁਛ ਵਧੀਆ ਬਣਾ ਰਹੇ ਹੋ, ਰੇਟ ਵੀ ਬਹੁਤ ਹਾਈ ਹੋਏਗਾ ਤੁਹਾਡਾ।
ਨਹੀਂ ਨਹੀਂ, ਸਾਡੀ ਇੱਥੇ ਕੜੀ ਚੌਲ ਦੀ ਪਲੇਟ ਹੈਗੀ ਹੈ 30 ਰੁਪਏ ਤੇ ਜਿਹੜੇ ਮਾਂਹ ਰਾਜਮਾ ਚੌਲ ਦੀ ਪਲੇਟ ਹੈਗੀ ਆ 40 ਰੁਪਏ ਤੇ ਸਾਡੇ ਕੋਲ ਤਿੰਨ ਥਾਲੀਆਂ ਨੇ ਸਪੈਸ਼ਲ, ਇੱਕ 50 ਵਾਲੀ, ਇੱਕ 70 ਵਾਲੀ ਤੇ ਇੱਕ ਹੈਗੀ 90 ਰੁਪਏ ਵਾਲੀ।
ਇੰਨਾ ਸਸਤਾ ਕਿਉਂ ਸੋਚਿਆ ਜੀ, ਇੰਨਾ ਸਸਤੀ ਪਲੇਟ?
ਕਿ ਅਸੀਂ ਕਿ ਜਿਹੜੇ ਨਾਰਮਲ ਲੋਕੀ ਵੀ ਆ, ਉਹ ਵੀ ਆ ਕੇ ਖਾ ਸਕਣ ਇੱਥੇ, ਤਾਂ ਕਰਕੇ।
ਮੈਨੂੰ ਲੱਗਦਾ ਤੁਸੀਂ ਮਤਲਬ ਸੇਵਾ ਹੀ ਕਰਦੇ ਪਏ, ਕੁਝ ਕਮਾਉਂਦੇ ਨਹੀਂ ਪਏ।
ਹਾਂ, ਬਸ ਇਹੀ ਸਮਝ ਲਓ, ਜਿੱਦਾਂ ਜਿੱਦਾਂ ਗੁਰੂ ਰਾਮਦਾਸ ਦਾ ਸਮਝੋ ਲੰਗਰ ਹੀ ਹੈ ਵੀ।
ਇਹ ਕੌਣ ਨੇ ਫੈਮਿਲੀ ਦੇ ਵਿੱਚ ਨਾਲ ਨਾਲ ਕੌਣ ਕੌਣ ਆਉਂਦੇ ਨੇ ਤੁਹਾਡੇ?
ਮੇਰੇ ਮੰਮਾ ਤੇ ਸਾਡੇ ਹੈਗੇ ਆਂਟੀ, ਇਹ ਅਸੀਂ ਆਪਾਂ ਤਿੰਨੇ ਜਾਣੇ ਹੁੰਦੇ ਇੱਥੇ।
ਅੱਛਾ, ਤਿੰਨੇ ਜਾਣੇ। ਤੇ ਜਿਸ ਤਰ੍ਹਾਂ ਮਤਲਬ ਟਾਈਮਿੰਗ ਕੀ ਹੁੰਦੀ ਹੈ ਤੁਹਾਡੀ?
ਸਾਡੀ ਟਾਈਮਿੰਗ ਹੈਗੀ 10 ਤੋਂ 4।
10 ਤੋਂ 4। ਪਰ ਇੱਕ ਲੇਡੀਜ਼ ਵਾਸਤੇ, ਤੁਸੀਂ ਇੱਕ ਨੌਜਵਾਨ ਕੁੜੀ ਹੋ, ਮੁਸ਼ਕਲ ਬਹੁਤ ਹੁੰਦਾ ਇਹ ਕੰਮ ਕਰਨਾ, ਫਿਰ ਸੋਚਿਆ ਨਹੀਂ?
ਨਹੀਂ ਨਹੀਂ, ਕੋਈ ਮੁਸ਼ਕਲ ਨਹੀਂ ਹੁੰਦਾ। ਅਸੀਂ ਤਾਂ ਬਚਪਨ ਤੋਂ ਹੀ ਇਸੇ ਚੀਜ਼ਾਂ 'ਚ ਲੰਘੇ ਹੋਏ ਆ। ਮੇਰੇ ਪਾਪਾ ਨੂੰ 20 ਸਾਲ ਹੋ ਗਏ ਡੈਥ ਹੋਏ ਨੇ ਉਹਨਾਂ ਨੂੰ, ਤੇ ਇਸ ਕਰਕੇ ਮੇਰੇ ਜਦੋਂ ਜਦੋਂ ਅਸੀਂ ਛੋਟੇ ਛੋਟੇ ਉਦੋਂ ਹੀ ਮੇਰੇ ਮੰਮਾ ਇਹੋ ਕੰਮ ਕਰਦੇ ਹੁੰਦੇ, ਸਕੂਲ ਵਿੱਚ ਕੰਟੀਨ ਲਾਉਂਦੇ ਹੁੰਦੇ ਸੀ।
ਸਭ ਤੋਂ ਵਧੀਆ ਪਲੇਟ ਦਿਖਾਓਗੇ ਰੈਡੀ ਕਰਕੇ?
ਹਾਂਜੀ।
ਦੱਸ ਦੇਣਾ ਜੀ ਕੀ ਕੀ ਪਾਉਣ ਲੱਗੇ ਹੋ ਤੇ ਪਲੇਟ ਦਾ ਰੇਟ ਵੀ ਦੱਸ ਦੇਣਾ।
ਠੀਕ ਹੈ, ਠੀਕ ਹੈ। ਇਹ ਹੈਗੀ ਸਾਡੀ ਸਪੈਸ਼ਲ ਥਾਲੀ, ਠੀਕ ਹੈ। ਪਹਿਲਾਂ ਅਸੀਂ ਪਾਵਾਂਗੇ ਇੱਥੇ ਚਾਵਲ। ਮੰਮੀ, ਚਾਰ ਰੋਟੀਆਂ ਫੜਾ ਦਿਓ ਬਾਤੋਂ। ਰਾਜਮਾ, ਹਾਂ ਠੀਕ ਆ। ਫਿਰ ਇਹਦੇ ਚ ਪਾਵਾਂਗੇ ਆਲੂ, ਉਹ ਸੁੱਕੀ ਸਬਜ਼ੀ। ਫਿਰ ਇਹ 'ਚ ਅਸੀਂ ਕਰਾਂਗੇ ਕੜੀ। ਮੰਮੀ, ਚਾਰ ਫੁਲਕੇ। ਫਿਰ ਇਹ 'ਚ ਆਉਣਗੇ ਚਾਰ ਫੁਲਕੇ, ਜਿਹਦਾ ਪ੍ਰਾਈਸ ਹੈਗਾ ਸਿਰਫ 90 ਰੁਪਏ। ਮੰਮੀ, ਚਾਰ ਫੁਲਕੇ ਦਿਓ ਇੱਕ ਮਿੰਟ।
ਕਿੰਨੇ ਰੁਪਏ?
90 ਰੁਪਏ।
ਇਹ ਤਾਂ ਸ਼ਾਹੀ ਥਾਲੀ ਲੱਗ ਰਹੀ ਹੈ ਜੀ ਤੇ ਉਧਰੋਂ ਰੇਟ ਤੁਸੀਂ ਬਹੁਤ ਸਸਤਾ ਦੱਸ ਰਹੇ ਹੋ।
ਇਹਦੇ 'ਚ ਤੇ ਨਾਲ ਤੁਸੀਂ ਜੇ ਐਕਸਟਰਾ ਸਬਜ਼ੀ ਵਗੈਰਾ ਲੈਣੀ ਚਾਹੋ ਤੇ ਉਹ ਤੁਸੀਂ ਨਾਲ ਲੈ ਸਕਦੇ ਹੋ। ਰੁਕੋ ਮੈਂ ਹਾਂ, ਸਬਜ਼ੀ ਨਾਲ ਐਕਸਟਰਾ ਜੇ।
ਉਹ ਵੀ ਫ੍ਰੀ?
ਇੱਕ ਮਿੰਟ ਰੁਕੋ। ਸਾਡੀ ਹੋ ਗਈ ਹੈ 90 ਰੁਪਏ ਦੀ ਥਾਲੀ ਤਿਆਰ।
ਇੰਨੀ ਸਸਤੀ ਕਿਉਂ ਜੀ? ਮਤਲਬ ਸਮਝ ਨਹੀਂ ਲੱਗ ਰਹੀ।
ਬਸ ਇਦਾਂ ਹੀ, ਗੁਰੂ ਰਾਮਦਾਸ ਦੀ ਕਿਰਪਾ, ਬਸ ਉਹਦੇ ਸਹਾਰੇ ਚੱਲੀ ਜਾਂਦੇ ਆ।
ਜੇ ਕਿਸੇ ਨੇ ਤੁਹਾਡੀ ਦੁਕਾਨ ਤੇ ਆਉਣਾ ਹੋਵੇ ਤੇ ਆਪਣਾ ਕੰਟੈਕਟ ਦੱਸ ਦਿਓ ਜੀ।
ਜੇ ਤੁਸੀਂ ਸਾਡੀ ਦੁਕਾਨ ਤੇ ਵਿਜ਼ਿਟ ਕਰਨਾ ਹੋਵੇ ਤਾਂ ਤੁਸੀਂ ਇੱਥੇ ਆਓ, ਜਿਹਦਾ ਨਾਂ ਹੈਗਾ ਓਏ ਭੁੱਖੜ, ਤੇ ਆਉਣ ਵਾਸਤੇ ਤੁਸੀਂ ਆਉਣਾ ਪੈਣਾ ਤੁਹਾਨੂੰ ਰਣਜੀਤ ਐਵਨਿਊ ਬੀ ਬਲਾਕ, ਇੱਧਰ ਮੈਨੀਟੋਬਾ ਵਾ 0 ਡਿਗਰੀ, ਉਹਦੇ ਸੈਂਟਰ ਦੇ ਵਿੱਚ ਸਾਡਾ ਕਾਰਟ ਹੈ ਜਿਹਦਾ ਨਾਂ ਹੈਗਾ ਓਏ ਭੁੱਖੜ।
ਓਏ ਭੁੱਖੜੀ ਜਿਵੇਂ ਸੋਚਿਆ, ਮਤਲਬ ਇੰਟਰਸਟਿੰਗ ਜਿਹਾ ਨਾਮ, ਕਦੀ ਹਾਸਾ ਜਿਹਾ ਨਹੀਂ ਆਉਂਦਾ ਤੁਹਾਨੂੰ?
ਆਉਂਦਾ ਤੇ ਹੈਗਾ ਵਾ, ਬਟ ਚਲੋ ਕੋਈ ਨਹੀਂ, ਸੋਹਣਾ ਨਾਂ ਜਿਹੜਾ ਪਿਆ ਸਾਰਿਆਂ ਨੂੰ ਵਧੀਆ ਵੀ ਲੱਗਦਾ, ਮੋਸਟਲੀ ਸਾਰੇ ਕਸਟਮਰ ਨੇ ਪਸੰਦ ਕੀਤਾ।
ਨਾਮ ਤਾਂ ਬਹੁਤ ਇੰਟਰਸਟਿੰਗ ਹੈ ਜੀ।
ਹਾਂਜੀ ਹਾਂਜੀ।
ਆ ਫੜੋ ਮੰਮੀ।
ਮਿਹਨਤ ਹੀ ਕਰਨੀ ਆਪਣੀ ਦੁਕਾਨ
ਮਿਹਨਤ ਹੀ ਕਰਨੀ ਆ, ਆਪਣੇ ਕੰਮ ਨਾਲ ਦੀ ਕੋਈ ਰੀਸ ਨਹੀਂ ਹੈਗੀ।
ਤੁਸੀਂ ਇਹ ਵੀ ਅਸੀਂ ਮਤਲਬ ਬਾਕੀ ਵੀਡੀਓ ਦੇਖੀਆਂ, ਮਤਲਬ ਤੁਸੀਂ ਵੀਡੀਓ ਕਿਹਾ ਕਿ ਮਤਲਬ ਮੈਂ ਕਿਸੇ ਥੱਲੇ ਲੱਗ ਕੇ ਨਹੀਂ ਕੰਮ ਕਰਨਾ ਚਾਹੁੰਦੀ, ਆਪਣਾ ਹੀ ਕਰਨਾ ਚਾਹੁੰਦੀ, ਇਹ ਕਿਉਂ?
ਹਾਂਜੀ, ਕਿਉਂਕਿ ਆਪਣੇ ਕੰਮ ਦੀ ਰੀਸ ਨਹੀਂ ਹੁੰਦੀ। ਅਸੀਂ ਆਲਰੇਡੀ ਮੈਂ 5 ਸਾਲ ਪਹਿਲਾਂ ਜੌਬ ਕੀਤੀ ਹੋਈ ਆ, ਬਟ ਕਿਸੇ ਦੇ ਅੰਡਰ ਲੱਗ, ਥੱਲੇ ਲੱਗ ਕੇ ਜੌਬ ਕਰਨਾ ਬੜਾ ਔਖਾ ਹੁੰਦਾ ਵਾ, ਤੁਹਾਨੂੰ ਪਤਾ।
ਬਹੁਤ ਔਖਾ ਹੈ। ਇਸੇ ਲਈ ਆਪਣਾ ਕੰਮ ਕਰਨਾ।
ਹਾਂਜੀ।
ਘੱਟ ਖਾਣਾ, ਅੱਛਾ ਖਾਣਾ।
ਹਾਂਜੀ।